ਰਣਦੀਪ ਘਰ ਪਹੁੰਚ ਕੇ ਆਪਣੇ ਮੰਮੀ ਪਾਪਾ ਨੂੰ ਮਿਲਣ ਤੋਂ ਬਾਅਦ ਬਿਨਾਂ ਕੁਝ ਖਾਧੇ ਪੀਤੇ ਤੋਂ, ਬਿਨਾਂ ਕੋਈ ਗੱਲ ਕਰੇ ਹੀ ਆਪਣੇ ਕਮਰੇ ਵਿੱਚ ਜਾ ਕੇ ਆਪਣੇ ਬਿਸਤਰੇ ਤੇ ਲੇਟ ਗਿਆ। ਉਸਦੇ ਮੰਮੀ ਪਾਪਾ ਨੇ ਉਸ ਨੂੰ ਪੁੱਛਿਆ ਕਿ ਜੇ ਕੋਈ ਗੱਲ ਹੈ ਤਾਂ ਉਹਨਾਂ ਨੂੰ ਦੱਸ ਦੇਵੇ, ਪਰ ਉਹ ਕੁਝ ਵੀ ਦੱਸਣ ਲਈ ਤਿਆਰ ਨਹੀਂ ਸੀ। ਉਹ ਅੱਜ ਪੂਰੇ ਦਿਨ ਦੀਆਂ ਸਭ ਗੱਲਾਂ ਬਾਰੇ ਹੀ ਸੋਚ ਰਿਹਾ ਸੀ ਕਿ ਉਸ ਨੂੰ ਜੋਤ ਦਾ ਮੈਸੇਜ ਆ ਗਿਆ। ਜੋਤ ਕਹਿੰਦੀ, ਪਹੁੰਚ ਗਏ ਘਰ? ਰਣਦੀਪ ਕਹਿੰਦਾ, ਹਾਂਜੀ, ਤੁਸੀਂ ਕਿੰਨੇ ਵਜੇ ਪਹੁੰਚੇ? ਜੋਤ ਕਹਿੰਦੀ, 8, 8:15 ਵਜੇ। ਰਣਦੀਪ ਕਹਿੰਦਾ, ਅੱਛਾ, ਹੋਰ ਕਿਵੇਂ ਲੱਗੀ ਸੱਚ ਅੱਜ ਦੀ ਮੁਲਾਕਾਤ? ਜੋਤ ਕਹਿੰਦੀ, ਬਹੁਤ ਹੀ ਜ਼ਿਆਦਾ ਵਧੀਆ, ਮੇਰੀ ਲਾਈਫ ਦਾ ਸਭ ਤੋਂ ਜ਼ਿਆਦਾ ਪਿਆਰਾ ਦਿਨ ਸੀ ਅੱਜ ਦਾ ਦਿਨ। ਉਮੀਦ ਨਹੀਂ ਸੀ ਕਿ ਮੈਨੂੰ ਕਿ ਐਦਾਂ ਦਾ ਵੀ ਕੁਝ ਹੋਊਗਾ। ਤੁਸੀਂ ਜ਼ਿਆਦਾ ਖਰਚਾ ਕਰਤਾ, ਇੰਨੇ ਦੀ ਲੋੜ ਨਹੀਂ ਸੀ। ਰਣਦੀਪ ਕਹਿੰਦਾ, ਛੱਡੋ ਇਹ ਗੱਲਾਂ, ਤੁਸੀਂ ਮੈਨੂੰ ਇਹ ਦੱਸੋ ਕਿ ਜੌਬ ਦਾ ਕੀ ਬਣਿਆ ਤੁਹਾਡੀ ਦਾ, ਬਣੀ ਕੋਈ ਗੱਲ? ਮੈਂ ਤਾਂ ਹੋਰ ਗੱਲਾਂ 'ਚ ਹੀ ਭੁੱਲ ਹੀ ਗਿਆ ਸੀ ਪੁੱਛਣਾ ਏ। ਜੋਤ ਕਹਿੰਦੀ, ਨਹੀਂ, ਉਹ ਵਧੀਆ ਨਹੀਂ ਲੱਗੀ ਮੈਨੂੰ ਜੌਬ, ਕੰਮ ਜ਼ਿਆਦਾ ਸੀ ਤੇ ਸੈਲਰੀ ਵੀ ਘੱਟ ਸੀ ਕੰਮ ਦੇ ਅਕੋਰਡਿੰਗ। ਰਣਦੀਪ ਕਹਿੰਦਾ, ਅੱਛਾ, ਪਾਪਾ ਤਾਂ ਨਹੀਂ ਬੋਲੇ ਘਰ ਗਿਆਂ ਨੂੰ, ਲੇਟ ਵੀ ਸੀ ਤੁਸੀਂ ਕਾਫੀ ਜ਼ਿਆਦਾ? ਜੋਤ ਕਹਿੰਦੀ, ਪੁੱਛਦੇ ਸੀ, ਕਹਿੰਦੇ ਕੀ ਬਣਿਆ ਜੌਬ ਦਾ? ਮੈਂ ਦੱਸਤਾ ਕਿ ਸੈਲਰੀ ਘੱਟ ਸੀ, ਮੈਂ ਮਨਾ ਕਰਤਾ। ਫਿਰ ਕਹਿੰਦੇ ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਪਰ ਤੁਸੀਂ ਕਿੱਥੇ ਸੁਣਦੇ ਹੋ ਮਾਂ-ਬਾਪ ਦੀ, ਘੁੰਮਣ ਜਾਂਦੇ ਹੋ ਬਹਾਨੇ ਨਾਲ, ਹੋਰ ਕੁਝ ਨਹੀਂ ਬਸ। ਹੋਰ ਵੀ ਬਹੁਤ ਬੋਲਦੇ ਸੀ। ਰਣਦੀਪ ਕਹਿੰਦਾ, ਬਾਕੀ ਘਰਦਿਆਂ ਨੇ ਤਾਂ ਨਹੀਂ ਕੁਝ ਕਿਹਾ? ਜੋਤ ਕਹਿੰਦੀ, ਗਿਫਟਾਂ ਵਾਲਾ ਲਿਫਾਫਾ ਦੇਖ ਕੇ ਮੇਰੇ ਦੀਦੀ ਨੇ ਮਨ 'ਚ ਹੀ ਪਤਾ ਨਹੀਂ ਕੀ ਆਇਆ, ਕਹਿੰਦੇ ਲੱਗਦਾ ਏ ਜੀਜੂ ਨੂੰ ਮਿਲ ਕੇ ਆਈ ਐ। ਮੈਂ ਚੁੱਪ ਹੀ ਹੋ ਗਈ, ਜਮਾਂ ਗੱਲ ਨਾ ਆਈ ਮੈਨੂੰ। ਬਸ ਮੈਂ ਉਹਨੂੰ ਇਹੀ ਕਹਿ ਸਕੀ ਕਿ ਉਹ ਸਿਰਫ ਮੇਰਾ ਬਹੁਤ ਵਧੀਆ ਦੋਸਤ ਹੈ, ਨਾਈਸ ਪਰਸਨ ਹੈ ਉਹ, ਹੋਰ ਕੁਝ ਵੀ ਨਹੀਂ। ਰਣਦੀਪ ਕਹਿੰਦਾ, ਠੀਕ ਹੈ ਜੀ, ਹੋਰ ਕੋਈ ਗੱਲਬਾਤ ਨਵੀਂ ਤਾਜ਼ੀ? ਜੋਤ ਕਹਿੰਦੀ, ਉਹ ਤੁਹਾਡੀ ਫਰੈਂਡ ਕਿਵੇਂ ਦੀ ਹੈ? ਅਜੀਬ ਜਿਹੀ, ਐਵੇਂ ਹੱਸੀ ਜਾਂਦੀ ਸੀ, ਹੋਰ ਹੀ ਤਰ੍ਹਾਂ ਦੀਆਂ ਹਰਕਤਾਂ ਕਰਦੀ ਸੀ ਅਜੀਬ ਜਿਹੀਆਂ। ਰਣਦੀਪ ਕਹਿੰਦਾ, ਉਹ ਮੇਰੀ 15 ਸਾਲ ਪੁਰਾਣੀ ਫਰੈਂਡ ਹੈ, ਮੇਰੀ ਦੂਜੀ ਮਾਂ ਏ, ਉਹ ਮੇਰੀ ਕੇਅਰ ਕਰਦੀ ਹੈ ਬਹੁਤ ਜ਼ਿਆਦਾ, ਬਿਲਕੁਲ ਮਾਂ ਵਾਂਗ। ਇਸ ਲਈ ਉਹ ਮੇਰੇ ਹਰ ਫੈਸਲੇ ਵਿੱਚ ਸਲਾਹ ਦਿੰਦੀ ਏ ਮੈਨੂੰ ਤੇ ਮੈਂ ਵੀ ਉਹਨੂੰ। ਜੋਤ ਕਹਿੰਦੀ, ਅੱਛਾ, ਪਰ ਮੈਨੂੰ ਨਹੀਂ ਸਹੀ ਲੱਗੀ। ਅਜੇ ਉਹ ਦੋਵੇਂ ਗੱਲਾਂ ਕਰ ਹੀ ਰਹੇ ਸਨ ਕਿ ਰਣਦੀਪ ਨੂੰ ਡਿੰਪਲ ਦਾ ਮੈਸੇਜ ਆ ਗਿਆ। ਡਿੰਪਲ ਕਹਿੰਦੀ, ਪਹੁੰਚ ਗਿਆ ਘਰ? ਰਣਦੀਪ ਕਹਿੰਦਾ, ਹਾਂ, ਤੈਨੂੰ ਕੀ ਕੀ ਲੋੜ ਐ ਪੁੱਛਣ ਦੀ? ਡਿੰਪਲ ਕਹਿੰਦੀ, ਸ਼ੁਕਰ ਕਰ ਮੈਂ ਪੁੱਛ ਲਿਆ ਤੈਨੂੰ, ਨਹੀਂ ਤਾਂ ਭਾਂਡੇ ਹੀ ਪੈਣੇ ਸੀ ਤੇਰੇ ਸਿਰ ਤੇ। ਰਣਦੀਪ ਕਹਿੰਦਾ, ਅੱਛਾ ਬਾਬਾ ਗੁਰੂ, ਸੌਰੀ ਮਹਾਰਾਜ, ਗਲਤੀ ਹੋ ਗਈ, ਹੁਣ ਮਾਫ ਕਰ ਦਿਓ ਜਨਾਬ।
ਡਿੰਪਲ ਕਹਿੰਦੀ, it's okay, but ਹੁਣ ਉਸ ਕੁੜੀ ਤੋਂ ਦੂਰ ਹੀ ਰਹੀਂ, ਬਾਕੀ ਆਪਣੀ ਤਾਂ ਬਸ ਹੈਲੋ ਹਾਈ ਹੋਇਆ ਕਰਨੀ ਹੈ ਹੁਣ। ਮੈਂ ਹੁਣ ਨਹੀਂ ਜ਼ਿਆਦਾ ਬੋਲਿਆ ਕਰਨਾ ਤੈਨੂੰ। ਚੱਲ ਸੌਂ ਜਾ, ਥੱਕ ਗਿਆ ਹੋਵੇਂਗਾ। ਇਸ ਤੋਂ ਪਹਿਲਾਂ ਕਿ ਉਹ ਕੁਝ ਵੀ ਬੋਲਦੇ, ਉਸਨੇ ਨੈੱਟ ਬੰਦ ਕਰ ਦਿੱਤਾ। ਉਧਰ ਰਣਦੀਪ ਜਿੰਨਾ ਸਮਾਂ ਡਿੰਪਲ ਨਾਲ ਗੱਲਾਂ ਕਰਦਾ ਰਿਹਾ, ਉਸਨੇ ਜੋਤ ਦੇ ਮੈਸੇਜਾਂ ਦਾ ਜਵਾਬ ਨਹੀਂ ਸੀ ਦਿੱਤਾ। ਇਸ ਲਈ ਉਹਦੇ ਬਹੁਤ ਸਾਰੇ ਮੈਸੇਜ ਇਕੱਠੇ ਹੋ ਗਏ। ਜੋਤ ਕਹਿੰਦੀ, ਨੀਂਦ ਨਹੀਂ ਆ ਰਹੀ ਅੱਜ, ਪਤਾ ਨਹੀਂ ਕਿਉਂ। You are so sweet ਜੀ। ਕਿੱਥੇ ਚਲੇ ਗਏ ਸੀ ਤੁਸੀਂ? ਕਿਹਦੇ ਨਾਲ ਗੱਲ ਕਰਦੇ ਹੋ? ਕੌਣ ਹੈ ਹੋਰ ਆਨਲਾਈਨ? ਜਲਦੀ ਰਿਪਲਾਈ ਕਰ ਦਿਓ ਨਾ ਪਲੀਜ਼। ਪਤਾ ਨਹੀਂ ਕੀ ਹੋ ਗਿਆ ਅੱਜ ਮੈਨੂੰ, ਨੀਂਦ ਕਿਉਂ ਨਹੀਂ ਆ ਰਹੀ ਮੈਨੂੰ। ਰਣਦੀਪ ਨੇ ਜਲਦੀ ਜਲਦੀ ਨਾਲ ਸਾਰੇ ਮੈਸੇਜ ਪੜ੍ਹ ਕੇ ਜਵਾਬ ਦਿੱਤਾ। ਰਣਦੀਪ ਕਹਿੰਦਾ, ਕਿਤੇ ਪਿਆਰ ਤਾਂ ਨਹੀਂ ਹੋ ਗਿਆ ਯੂ ਨੂੰ? ਜੋਤ ਕਹਿੰਦੀ, ਨਾ ਜੀ ਨਾ, ਕਦੇ ਵੀ ਨਹੀਂ। ਰਣਦੀਪ ਕਹਿੰਦਾ, ਅੱਛਾ, ਤੁਹਾਡੀ ਕਾਸਟ ਕੀ ਹੈ ਵੈਸੇ? ਜੋਤ ਕਹਿੰਦੀ, SC। Randeep ਕਹਿੰਦਾ, ਓਕੇ ਜੀ, ਸੇਮ ਹੀ ਹੈ ਮੇਰੀ ਵੀ। ਅੱਛਾ, ਪਿੰਡ ਦੱਸਿਓ ਆਪਣਾ। ਜੋਤ ਕਹਿੰਦੀ, ਪਿੰਡ ਪੁੱਛ ਕੇ ਦੱਸ ਤੁਸੀਂ ਕੀ ਕਰਨਾ ਸੀ, ਸੰਗਰੂਰ ਦੇ ਨੇੜੇ ਹੀ ਹੈ ਸਾਡਾ ਪਿੰਡ। ਰਣਦੀਪ ਕਹਿੰਦਾ, ਓਕੇ ਜੀ, ਧੰਨਵਾਦ ਜੀ, ਚਲੋ ਮੈਂ ਹੁਣ ਲੱਗਾ ਏ ਸੌਣ, ਕੱਲ੍ਹ ਕਰਦਾ ਏ ਮੈਂ ਗੱਲ, ਨੀਂਦ ਬਹੁਤ ਆ ਰਹੀ ਹੈ। ਰਣਦੀਪ ਨੇ ਹੁਣ 15 ਦਿਨਾਂ ਤੱਕ ਪਿੰਡ ਹੀ ਰਹਿਣਾ ਸੀ, ਇਸ ਲਈ ਅਗਲੇ ਦਿਨ ਉਸਨੇ ਸ਼ਰੀਕੇ ਚੋਂ ਲੱਗਦੀ ਭੂਆ ਦੇ ਪਿੰਡ ਜਾਣ ਲਈ ਸੋਚਿਆ। ਅਗਲੇ ਦਿਨ ਸਵੇਰੇ ਜਲਦੀ ਉਹ ਤਿਆਰ ਹੋ ਕੇ ਉਸ ਪਿੰਡ ਲਈ ਨਿਕਲ ਗਿਆ। ਤਕਰੀਬਨ ਅੱਧੇ ਪੌਣੇ ਘੰਟੇ ਵਿੱਚ ਹੀ ਉਹ ਆਪਣੀ ਭੂਆ ਦੇ ਘਰ ਪਹੁੰਚਿਆ। ਪਹਿਲਾਂ ਭੂਆ ਦੇ ਬਾਕੀ ਟੱਬਰ ਨੂੰ ਮਿਲਿਆ ਤੇ ਚਾਹ ਪਾਣੀ ਪੀਤਾ ਤੇ ਸਰਦੀ ਦਾ ਮੌਸਮ ਹੋਣ ਕਰਕੇ ਠੰਡ ਤੋਂ ਰਾਹਤ ਪਾਉਣ ਲਈ ਭੂਆ ਉਸ ਨੂੰ ਛੱਤ ਉੱਪਰ ਲੈ ਗਈ। ਛੱਤ ਤੇ ਪਏ ਇੱਕ ਮੰਜੇ ਉੱਤੇ ਦੋਵੇਂ ਬੈਠ ਗਏ ਅਤੇ ਗੱਲਾਂ ਕਰਨ ਲੱਗ ਪਏ। ਅਚਾਨਕ ਇੱਕ ਜਾਣੀ ਪਛਾਣੀ ਜਿਹੀ ਆਵਾਜ਼ ਉਸਦੇ ਕੰਨੀਂ ਪਈ, ਜੋ ਕਿ ਨਾਲ ਦੇ ਕੋਠੇ ਤੋਂ ਆ ਰਹੀ ਸੀ। ਉਹ ਵਾਰ-ਵਾਰ ਉੱਧਰ ਦੇਖਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਉਹ ਉੱਠ ਕੇ ਮੰਜੇ ਤੋਂ ਦੋ ਕੁ ਕਦਮਾਂ ਦੀ ਦੂਰੀ ਤੇ ਬਣੇ ਬਨੇਰੇ ਤੇ ਬੈਠ ਗਿਆ। ਉਸ ਨੂੰ ਦੂਜੇ ਘਰ ਵਿੱਚ ਕੰਧ ਨਾਲ ਸਾਂਝੀ ਹੋਣ ਕਰਕੇ ਉਸ ਘਰ ਦੀਆਂ ਪੌੜੀਆਂ ਚੜ੍ਹ ਕੇ ਕੋਈ ਉੱਪਰ ਆਉਂਦਾ ਮਹਿਸੂਸ ਹੋਇਆ, ਪਰ ਉਸ ਨੂੰ ਮੂੰਹ ਪਿਛਾਂਹ ਕਰਕੇ ਦੇਖਣਾ ਸਹੀ ਜਿਹਾ ਨਾ ਲੱਗਿਆ। ਕੁਝ ਸਕਿੰਟਾਂ ਬਾਅਦ ਹੀ ਕੋਠੇ ਤੇ ਚੜ੍ਹ ਕੇ ਉਹਦੀ ਪਿੱਠ ਪਿੱਛੋਂ ਦੀ ਲੰਘ ਕੇ ਅੱਗੇ ਚਲਿਆ ਗਿਆ ਅਤੇ ਉਹਦੇ ਲੰਘ ਜਾਣ ਤੋਂ ਬਾਅਦ ਰਣਦੀਪ ਦੀ ਧੜਕਣ ਤੇਜ਼ ਹੋ ਗਈ। ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸਦੇ ਹੋਸ਼ ਹੀ ਉੱਡ ਗਏ, ਕਿਉਂਕਿ ਉਹ ਕੋਈ ਹੋਰ ਨਹੀਂ ਸੀ, ਸਗੋਂ ਜੋਤ ਹੀ ਸੀ।
ਉਹ ਵਾਲ ਸੁਕਾ ਰਹੀ ਸੀ। ਰਣਦੀਪ ਨੂੰ ਪਹਿਲੀ ਵਾਰ ਐਦਾਂ ਮਹਿਸੂਸ ਹੋਇਆ ਜਿਵੇਂ ਉਹਦਾ ਦਿਲ ਉਸ ਨੂੰ ਕਹਿ ਰਿਹਾ ਹੋਵੇ, ਹੋਰ ਦੱਸ ਕੀ ਭਾਲਦਾ ਏਂ, ਹੁਣ ਹੋਰ ਦੇਰ ਨਾ ਲਾ, ਕਹਿ ਦੇ ਉਹਨੂੰ ਲਵ you, ਕਹਿ ਦੇ ਉਹਨੂੰ ਲਵ you. ਇਸ ਤੋਂ ਇਲਾਵਾ ਕਿ ਉਹ ਉਸ ਨੂੰ ਦੇਖਦੀ। ਉਹ ਜਲਦੀ-ਜਲਦੀ ਉੱਥੋਂ ਉੱਠ ਕੇ ਆਪਣੀ ਭੂਆ ਕੋਲ ਆ ਕੇ ਜੋਤ ਵੱਲ ਪਿੱਠ ਕਰਕੇ ਬੈਠ ਗਿਆ ਤਾਂ ਜੋ ਉਸ ਦੀ ਸ਼ਕਲ ਨਾ ਦੇਖ ਸਕੇ। ਥੋੜ੍ਹੇ ਸਮੇਂ ਬਾਅਦ ਉਸਦੀ ਭੂਆ ਉਹਦੇ ਲਈ ਚਾਹ ਬਣਾਉਣ ਲਈ ਹੇਠਾਂ ਚਲੀ ਗਈ ਅਤੇ ਉਹ ਉੱਥੇ ਮੰਜੇ ਤੇ ਪਏ ਕੰਬਲ ਵਿੱਚ ਲੁੱਕ ਕੇ ਪੈ ਗਿਆ ਅਤੇ ਕੰਬਲ ਵਿੱਚੋਂ ਦੀ ਜੋਤ ਨੂੰ ਉਦੋਂ ਤੱਕ ਦੇਖਦਾ ਰਿਹਾ ਜਦੋਂ ਤੱਕ ਉਹ ਹੇਠਾਂ ਨਾ ਚਲੀ ਗਈ। ਸ਼ਾਮ ਨੂੰ ਉਹ ਆਪਣੇ ਘਰ ਵਾਪਸ ਆ ਗਿਆ। ਘਰ ਆ ਕੇ ਉਸਨੇ ਜੋਤ ਨੂੰ ਮੈਸੇਜ ਕੀਤਾ, ਅੱਜ ਤੁਸੀਂ ਗ੍ਰੀਨ ਕਲਰ ਦਾ ਟਰੈਕ ਸੂਟ ਪਾਇਆ ਹੋਇਆ ਸੀ ਤੇ ਸਿਰ ਧੋਇਆ ਹੋਇਆ ਸੀ। ਦੁਪਹਿਰ ਵੇਲੇ ਕੋਠੇ ਤੇ ਵਾਲ ਵੀ ਸੁਕਾ ਰਹੇ ਸੀ ਤੁਸੀਂ। ਤੁਹਾਡਾ ਘਰ ਜਗਜੀਤ, ਰਣਦੀਪ ਦੀ ਭੂਆ ਦਾ ਮੁੰਡਾ, ਕੀ ਘਰ ਦੇ ਕੋਲ ਹੈ? ਜੋਤ ਕਹਿੰਦੀ, ਰਣਦੀਪ ਕੀ ਹੋ ਗਿਆ ਤੁਹਾਨੂੰ? ਜੋਤ ਕਹਿੰਦੀ, ਤੁਹਾਨੂੰ ਕਿਵੇਂ ਪਤਾ ਇਹ ਸਭ? ਲੱਗਦਾ ਮੈਨੂੰ ਮੀਨੂ ਦੇ ਫਰੈਂਡ ਨੇ ਦੱਸਿਆ ਏ। ਰਣਦੀਪ ਕਹਿੰਦਾ, ਨਹੀਂ ਜੀ, ਗਲਤ ਅੰਦਾਜ਼ਾ। ਜੋਤ ਕਹਿੰਦੀ, ਫਿਰ ਤੁਹਾਨੂੰ ਕਿਵੇਂ ਪਤਾ, ਦੱਸੋ ਨਾ ਪਲੀਜ਼। ਰਣਦੀਪ ਕਹਿੰਦਾ, ਰੋਣ ਨਾ ਲੱਗ ਜਾਇਓ। ਜੋਤ ਕਹਿੰਦੀ, ਤੁਸੀਂ ਮੈਨੂੰ ਦੱਸਦੇ ਕਿਉਂ ਨਹੀਂ? ਰਣਦੀਪ ਕਹਿੰਦਾ, ਐਦਾਂ ਹੀ ਹੈ ਫਿਰ, ਕਿਹਾ ਸੀ ਨਾ ਮੈਂ ਕਿ ਤੁਸੀਂ ਨਹੀਂ ਦੱਸਣਾ ਨਾ ਦੱਸੋ, ਮੈਂ ਆਪੇ ਪਤਾ ਕਰ ਲੈਣਾ ਏ। ਦੇਖੋ ਫਿਰ ਮੈਂ ਪਤਾ ਕਰ ਲਿਆ ਤੁਹਾਡੇ ਪਿੰਡ ਬਾਰੇ। ਜੋਤ ਕਹਿੰਦੀ, ਤੁਸੀਂ ਤਾਂ ਬਹੁਤ ਖਰਾਬ ਹੋ। ਰਣਦੀਪ ਕਹਿੰਦਾ, ਖਰਾਬ ਖਰਾਬ ਕੱਟ ਕੇ ਅਲੱਗ ਸੁੱਟ ਦੋ, ਵਧੀਆ ਵਧੀਆ ਰੱਖ ਲੈ। ਜੋਤ ਕਹਿੰਦੀ, ਗੱਲਾਂ ਬਣਾਉਂਦੀਆਂ ਤਾਂ ਕੋਈ ਤੁਹਾਡੇ ਤੋਂ ਸਿੱਖੇ। ਰਣਦੀਪ ਕਹਿੰਦਾ, ਤੁਸੀਂ ਤਾਂ ਉਹ ਵੀ ਨਹੀਂ ਸਿੱਖ ਸਕਦੇ। ਜੋਤ ਕਹਿੰਦੀ, ਓਕੇ ਜੀ, ਆਪਣੀਆਂ ਗੱਲਾਂ ਤੁਸੀਂ ਆਪਣੇ ਕੋਲ ਰੱਖੋ। ਬਹੁਤ ਦੇਰ ਤੱਕ ਗੱਲਾਂ ਕਰਨ ਤੋਂ ਬਾਅਦ ਵੀ ਰਣਦੀਪ ਨੇ ਉਸ ਨੂੰ ਉਹਦੇ ਪਿੰਡ ਵਾਲੀ ਜਾਣ ਵਾਲੀ ਗੱਲ ਨਾ ਦੱਸੀ। ਰੋਜ਼ ਦੋਵਾਂ ਵਿੱਚ ਗੱਲਾਂ ਹੁੰਦੀਆਂ ਰਹਿੰਦੀਆਂ ਅਤੇ ਦਿਨ ਸਮੇਂ ਰਣਦੀਪ ਉਹਦੇ ਬਾਰੇ ਪਤਾ ਕਰਦਾ ਰਹਿੰਦਾ। ਰਣਦੀਪ ਉਹਦੇ ਸਕੂਲ ਤੋਂ ਲੈ ਕੇ ਕਾਲਜ ਤੱਕ ਦੀ ਜ਼ਿੰਦਗੀ ਬਾਰੇ ਪਤਾ ਕਰ ਲਿਆ। ਰਣਦੀਪ ਦਾ ਬੈਸਟ ਫਰੈਂਡ ਜੋਤ ਦਾ ਕਲਾਸਮੇਟ ਸੀ। ਇਸ ਕਰਕੇ ਜੋਤ ਬਾਰੇ ਕੁਝ ਵੀ ਪਤਾ ਕਰਨ ਲਈ ਰਣਦੀਪ ਨੂੰ ਕੋਈ ਮੁਸ਼ਕਲ ਨਹੀਂ ਸੀ ਆਉਂਦੀ। ਕਈ ਦਿਨ ਬਾਅਦ ਉਸਦੇ ਇੱਕ ਦੋਸਤ ਦਾ ਵਿਆਹ ਸੀ। ਉਸਨੇ ਰਣਦੀਪ ਨੂੰ ਫੋਨ ਕੀਤਾ ਅਤੇ ਕਿਹਾ, ਯਾਰ ਕੱਪੜੇ ਲੈਣ ਲਈ ਜਾਣਾ ਏ, ਤੇਰੀ ਗੱਡੀ ਚਾਹੀਦੀ ਹੈ ਮੈਨੂੰ। ਰਣਦੀਪ ਕਹਿੰਦਾ, ਹਾਂ ਹਾਂ ਲੈ ਜਾਈਂ ਕੋਈ ਨਾ, ਪਰ ਜੇ ਮੈਨੂੰ ਵੀ ਲੈ ਚੱਲੋ ਤਾਂ ਜ਼ਿਆਦਾ ਵਧੀਆ ਹੋਊ, ਮੈਂ ਵੀ ਲੈ ਆਊਂ ਕੱਪੜੇ ਤੇਰੇ ਵਿਆਹ ਲਈ। ਦੋਸਤ ਕਹਿੰਦਾ, ਅੱਛਾ ਚੱਲ ਪਹਿਲਾਂ ਆਪਾਂ ਦੋਵੇਂ ਹੀ ਲੈ ਆਉਂਦੇ ਆਂ ਫੇਰ, ਪਰ ਲਿਆਉਣੇ ਕਿੱਥੋਂ ਨੇ? ਰਣਦੀਪ ਕਹਿੰਦਾ, ਉਹ ਮੈਕਸ ਮਾਲ ਪਟਿਆਲਾ ਹੈਗਾ, ਚੱਲਾਂਗੇ ਆਪਾਂ, ਕੱਪੜੇ ਵਧੀਆ ਮਿਲ ਜਾਂਦੇ ਨੇ ਉੱਥੇ।
ਉਹਦਾ ਦੋਸਤ ਮੰਨ ਗਿਆ ਤੇ ਦੋਵੇਂ ਮਾਲ ਚਲੇ ਗਏ। ਕਾਫੀ ਕੁਝ ਦੇਖਣ ਤੋਂ ਬਾਅਦ ਉਹ ਦੋਵੇਂ ਰਿਲਾਇੰਸ ਸਟੋਰ ਪਹੁੰਚ ਗਏ। ਉੱਥੇ ਦੂਜੀ ਕਤਾਰ ਵਿੱਚ ਜੋਤ ਨੂੰ ਖੜੀ ਦੇਖ ਕੇ ਰਣਦੀਪ ਨੂੰ ਬਹੁਤ ਖੁਸ਼ੀ ਹੋਈ। ਉਹ ਭੱਜ ਕੇ ਉਸ ਕੋਲ ਗਿਆ ਤੇ ਬੋਲਿਆ, ਮੇਰਾ ਪਿੱਛਾ ਛੱਡ ਦੇ ਮੇਰੀ ਮਾਂ, ਹਰ ਜਗ੍ਹਾ ਆ ਜਾਂਦੀ ਐ। ਜੋਤ ਕਹਿੰਦੀ, ਮੈਂ ਕਦੋਂ ਆਈ ਆਂ, ਤੁਸੀਂ ਆਉਂਦੇ ਹੋ। ਰਣਦੀਪ ਕਹਿੰਦਾ, ਅਜੇ ਸੋਚ ਹੀ ਰਿਹਾ ਸੀ ਕਿ ਇਹ ਇਤਫਾਕ ਹੈ ਜਾਂ ਕੁਝ ਹੋਰ, ਤੇ ਜੋਤ ਅੱਗੋਂ ਬੋਲ ਪਈ, ਕੀ ਕਰਨ ਆਏ ਹੋ ਤੁਸੀਂ? ਰਣਦੀਪ ਕਹਿੰਦਾ, ਭੁਜੀਆ ਲੈਣ ਆਇਆ ਏ। ਜੋਤ ਕਹਿੰਦੀ, ਪਰ ਇੱਥੇ ਤਾਂ ਕੱਪੜੇ ਮਿਲਦੇ ਨੇ। ਰਣਦੀਪ ਕਹਿੰਦਾ, ਕਾਮਨ ਸੈਂਸ, ਉਹੀ ਲੈਣ ਲਈ ਆਇਆ ਏ। ਦੋਸਤ ਵੱਲ ਇਸ਼ਾਰਾ ਕਰਕੇ, ਇਹ ਮੇਰਾ ਦੋਸਤ ਹੈ ਮਨਜੋਤ, ਇਹਦੀ ਮੈਰਿਜ ਹੈ, ਕੱਪੜੇ ਲੈਣ ਲਈ ਆਏ ਹਾਂ ਵਿਆਹ ਲਈ। ਜੋਤ ਕਹਿੰਦੀ, if you don't mind, can I select? Randeep ਕਹਿੰਦਾ, ਯਾ ਸ਼ੋਅਰ। ਉਹ ਆਪ ਚੁੱਪ ਕਰਕੇ ਬੈਠ ਗਿਆ ਅਤੇ ਉਹ ਉਸਦੇ ਲਈ ਕੱਪੜੇ ਸਿਲੈਕਟ ਕਰਨ ਲਈ ਸਟੋਰ ਵਿੱਚ ਕੱਪੜੇ ਦੇਖਣ ਲੱਗ ਪਈ। ਕਾਫੀ ਕੱਪੜੇ ਦੇਖਣ ਤੋਂ ਪਰਖਣ ਤੋਂ ਬਾਅਦ ਉਹ ਉਸਦੇ ਲਈ 3-4 ਪੈਂਟ ਸ਼ਰਟ ਤੇ ਬਲੇਜ਼ਰ ਲੈ ਆਈ। ਜੋਤ ਕਹਿੰਦੀ, ਦੇਖੋ ਕਿਹੜਾ ਪਸੰਦ ਹੈ ਤੁਹਾਨੂੰ? ਰਣਦੀਪ ਕਹਿੰਦਾ, ਤੁਹਾਨੂੰ ਕਿਹੜਾ ਪਸੰਦ ਹੈ? ਜੋਤ ਕਹਿੰਦੀ, ਇੱਕ ਵਾਈਟ ਪੈਂਟ ਸ਼ਰਟ ਪਸੰਦ ਕਰਦੇ ਹੋਏ, this one with red turban. Randeep ਕਹਿੰਦਾ, ਓਕੇ, ਫੇਰ ਜਾ ਨੂੰ ਇਹੀ ਪਸੰਦ ਹੈ। ਰਣਦੀਪ ਨੇ ਕੱਪੜੇ ਪੈਕ ਕਰਵਾ ਲਏ ਅਤੇ ਲਾਲ ਰੰਗ ਦੀ ਪੱਗ ਵੀ ਲੈ ਲਈ। ਫਿਰ ਉਹ ਜੋਤ ਨੂੰ ਬੋਲਿਆ, ਤੁਸੀਂ ਕੁਝ ਲੈਣਾ? ਜੋਤ ਕਹਿੰਦੀ, ਨਹੀਂ, ਮੈਂ ਲੈ ਲਿਆ। ਵੈਸੇ ਅੱਜ ਮੇਰੇ ਨਾਲ ਦੀਦੀ ਨੇ, ਆਜੋ ਮਿਲਾਵਾਂ ਤੁਹਾਨੂੰ ਉਹਨਾਂ ਨਾਲ। ਉਸ ਨੂੰ ਨਾਲ ਲੈ ਕੇ ਕੱਪੜੇ ਦੇਖ ਰਹੀ ਆਪਣੀ ਭੈਣ ਕੋਲ ਚਲੀ ਜਾਂਦੀ ਹੈ। ਦੀਦੀ, ਮਿਲੋ ਇਹਨਾਂ ਨੂੰ, ਇਹ ਰਣਦੀਪ ਨੇ। ਉਹਦੀ ਭੈਣ ਰਣਦੀਪ ਨੂੰ ਹਾਲ ਚਾਲ ਪੁੱਛਦੀ ਹੈ ਅਤੇ ਫਿਰ ਉਹ ਸਾਰੇ ਕੌਫੀ ਪੀਣ ਚਲੇ ਜਾਂਦੇ ਹਨ। ਕੌਫੀ ਪੀਣ ਤੋਂ ਬਾਅਦ ਰਣਦੀਪ ਨੇ ਉਹਨਾਂ ਨੂੰ ਕਿਹਾ, ਅਸੀਂ ਡਰੋਪ ਕਰ ਦਿੰਦੇ ਹਾਂ ਤੁਹਾਨੂੰ, ਜੇ ਕੋਈ ਇਤਰਾਜ਼ ਨਾ ਹੋਵੇ ਤਾਂ। ਗੱਡੀ ਹੈਗੀ ਹੈ ਆਪਣੇ ਵਾਲੀ। ਜੋਤ ਕਹਿੰਦੀ, it's okay, ਅਸੀਂ ਚਲੇ ਜਾਵਾਂਗੇ। ਰਣਦੀਪ ਕਹਿੰਦਾ, ਐਵੇਂ ਕਿਵੇਂ? ਰਣਦੀਪ ਉਹਨਾਂ ਨੂੰ ਧੱਕੇ ਨਾਲ ਆਪਣੇ ਨਾਲ ਬਿਠਾ ਲਿਆਇਆ ਅਤੇ ਉਹਨਾਂ ਦੇ ਪਿੰਡ ਤੱਕ ਛੱਡ ਕੇ ਗਿਆ। ਹੁਣ ਉਹ ਰਾਤ ਨੂੰ 1-2 ਘੰਟੇ ਗੱਲਾਂ ਕਰਨ ਤੋਂ ਇਲਾਵਾ ਦਿਨ ਵਿੱਚ ਵੀ ਗੱਲ ਕਰਨ ਲੱਗ ਪਏ। ਗੱਲਾਂ ਵਧੀਆਂ ਤੇ ਨਾਲ-ਨਾਲ ਨਜ਼ਦੀਕੀਆਂ ਵੀ ਵੱਧਦੀਆਂ ਗਈਆਂ। ਹੁਣ ਇੱਕ ਦੂਜੇ ਬਿਨਾਂ ਰਹਿਣਾ ਵੀ ਮੁਸ਼ਕਲ ਲੱਗਣ ਲੱਗਿਆ। ਗੱਲ ਨਾ ਹੁੰਦੀ ਤਾਂ ਦੋਵਾਂ ਦਾ ਜੀਅ ਨਾ ਲੱਗਦਾ। ਕਰਦੇ ਕਰਾਉਂਦੇ ਸਾਲ ਦਾ ਆਖਰੀ ਦਿਨ ਆ ਗਿਆ। ਰਣਦੀਪ ਨੂੰ ਮਹਿਸੂਸ ਹੋਣ ਲੱਗ ਗਿਆ ਕਿ ਜੋਤ ਨੂੰ ਪਿਆਰ ਕਰਨ ਲੱਗ ਗਿਆ ਹੈ, ਪਰ ਉਹ ਜਲਦਬਾਜ਼ੀ ਵਿੱਚ ਕੋਈ ਵੀ ਫੈਸਲਾ ਨਹੀਂ ਸੀ ਲੈਣਾ ਚਾਹੁੰਦਾ। ਇਸ ਲਈ ਉਸਨੇ ਸੋਚਿਆ ਕਿ ਉਹ ਵੈਲੈਂਟਾਈਨ ਡੇ ਵਾਲੇ ਦਿਨ ਆਪਣੇ ਪਿਆਰ ਦਾ ਇਜ਼ਹਾਰ ਕਰੇਗਾ। ਪਰ ਸਾਲ ਦਾ ਆਖਰੀ ਦਿਨ ਤੇ ਉਹ ਘਰ ਆਇਆ ਹੋਇਆ ਸੀ। ਉਹ ਦੋਵੇਂ ਰਾਤ ਨੂੰ ਗੱਲਾਂ ਕਰ ਰਹੇ ਸੀ। ਗੱਲ ਕਰਦੇ ਕਰਦੇ ਉਹ ਪਿਆਰ ਮੁਹੱਬਤ ਦੀਆਂ ਗੱਲਾਂ ਕਰਨ ਲੱਗ ਪਏ। ਪਿਆਰ ਕਿਵੇਂ ਹੁੰਦਾ ਏ, ਕਦੋਂ ਹੁੰਦਾ ਏ, ਫਿਰ ਰਣਦੀਪ ਨੇ ਕਿਹਾ, ਜਦੋਂ ਕੋਈ ਤੁਹਾਡੀ ਹੱਦ ਤੋਂ ਵੱਧ ਫਿਕਰ ਕਰੇ ਤੇ ਤੁਹਾਡਾ ਖਿਆਲ ਰੱਖੇ ਤਾਂ ਸਮਝੋ ਉਹ ਤੁਹਾਨੂੰ ਬਹੁਤ ਪਿਆਰ ਕਰਦਾ ਏ। ਜੋਤ ਕਹਿੰਦੀ, ਤੁਸੀਂ ਫਿਰ ਮੈਨੂੰ ਪਿਆਰ ਕਰਦੇ ਹੋ ਹਨਾ, ਤਾਂ ਹੀ ਇੰਨੀ ਮੇਰੀ ਫਿਕਰ ਹੁੰਦੀ ਹੈ। ਮੈਨੂੰ ਹਰ ਫੈਸਟੀਵਲ ਤੇ ਗਿਫਟ ਦੇਣਾ, ਕੁਝ ਨਾ ਕੁਝ ਹਰ ਮੁਲਾਕਾਤ ਤੇ ਵੀ, ਕੀ ਮਤਲਬ ਇਸਦਾ? ਫਿਰ ਉਸਨੇ ਰਣਦੀਪ ਨੂੰ ਇੰਨਾ ਉਲਝਾ ਦਿੱਤਾ ਕਿ ਉਸਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਕਹੇ ਤੇ ਕੀ ਕਹਿੰਦੀ ਹੈ। ਜੇ ਕੱਲ੍ਹ ਗੱਲ ਕਰਨੀ ਹੈ ਤੇ ਮਿਲਣਾ ਏ ਤਾਂ ਦੱਸੋ, ਤੁਸੀਂ ਮੈਨੂੰ ਪਿਆਰ ਕਰਦੇ ਹੋ ਕਿ ਨਹੀਂ? ਇੰਨਾ ਤਾਂ ਮੈਨੂੰ ਵੀ ਪਤਾ ਏ ਕਿ ਤੁਸੀਂ ਸਭ ਕੁਝ ਪਤਾ ਕਰ ਰੱਖਿਆ ਏ ਮੇਰੇ ਬਾਰੇ। ਰਣਦੀਪ ਕਹਿੰਦਾ, ਲੈ ਜੋਤ, ਮੈਨੂੰ ਥੋੜ੍ਹਾ ਟਾਈਮ ਦਿਓ। ਜੋਤ ਕਹਿੰਦੀ, ਲੈ ਲਓ, ਪਰ ਅੱਜ 12 ਵਜੇ ਤੱਕ ਹੀ ਹੈ ਟਾਈਮ ਤੁਹਾਡੇ ਕੋਲ। ਰਣਦੀਪ ਨੇ ਸੋਚਿਆ, ਜੇ ਦੱਸ ਦਿੱਤਾ ਕਿ ਉਹ ਉਸ ਨੂੰ ਪਿਆਰ ਕਰਦਾ ਏ ਤਾਂ ਕਿਤੇ ਦੋਸਤੀ ਵੀ ਖਤਮ ਨਾ ਹੋ ਜਾਵੇ। ਫਿਰ ਉਸਨੇ ਸੋਚਿਆ ਕਿ ਦੱਸ ਦਿੰਦਾ ਹਾਂ, ਦੇਖੀ ਜਾਊ ਜੋ ਹੋਊ। ਫਿਰ ਉਹ ਬੋਲਿਆ, ਦੱਸ ਦਿੰਦਾ ਏ ਮੈਂ, ਪਰ ਮੇਰੀ ਇੱਕ ਸ਼ਰਤ ਹੈ ਕਿ ਤੁਸੀਂ ਆਪਣਾ ਜਵਾਬ ਮੈਨੂੰ ਸਵੇਰੇ ਹੀ ਮਿਲ ਕੇ ਹੀ ਦੇਣਾ ਏ, ਹਾਂ ਹੋਵੇ ਜਾਂ ਨਾ। ਜੋਤ ਕਹਿੰਦੀ, ਠੀਕ ਏ, ਦੱਸੋ। ਰਣਦੀਪ ਕਹਿੰਦਾ, ਤੁਸੀਂ ਫੋਨ ਚੁੱਕੋ ਪਹਿਲਾਂ। ਇਹ ਕਹਿ ਕੇ ਰਣਦੀਪ ਨੇ ਉਸਨੂੰ ਵੀਡੀਓ ਕਾਲ ਲਗਾ ਲਈ ਅਤੇ ਆਈ ਲਵ you ਬੋਲ ਦਿੱਤਾ। ਜੋਤ ਨੇ ਉਸਦੀ ਗੱਲ ਸੁਣ ਕੇ ਨਾਲ ਹੀ ਫੋਨ ਕੱਟ ਦਿੱਤਾ ਤੇ ਕੱਲ੍ਹ ਮਿਲਣ ਬਾਰੇ ਸੋਚਦੇ ਹੋਏ ਦੋਹਾਂ ਨੂੰ ਸਾਰੀ ਰਾਤ ਨੀਂਦ ਨਾ ਆਈ। ਰਣਦੀਪ ਨੂੰ ਤਾਂ ਸਾਰੀ ਰਾਤ ਇਹੀ ਡਰ ਲੱਗਦਾ ਰਿਹਾ ਕਿ ਪਤਾ ਨਹੀਂ ਉਹ ਉਸ ਨੂੰ ਕੀ ਜਵਾਬ ਦੇਵੇਗੀ। ਫਿਰ ਉਹ ਸਵੇਰੇ ਉੱਠਦੇ ਹੀ ਮੈਸੇਜ ਕਰਕੇ ਗੱਲ ਕਰਨ ਲੱਗ ਪਏ। ਜੋਤ ਨੇ ਕਿਹਾ, ਮੈਂ ਤੁਹਾਨੂੰ ਹਾਂ ਤਾਂ ਹੀ ਕਰੂੰਗੀ ਜੇ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ। ਰਣਦੀਪ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੇਰੀ ਹਾਂ ਏ। ਜੋਤ ਕਹਿੰਦੀ, ਜੇ ਕੋਈ ਨਾ ਮੰਨਿਆ? ਰਣਦੀਪ ਕਹਿੰਦਾ, ਮੈਂ ਹੈਗਾ ਏ, ਤੁਸੀਂ ਨਾ ਸੋਚੋ ਇਹ ਸਭ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਅੱਜ ਮੈਨੂੰ ਮਿਲੋਗੇ ਜਾਂ ਨਹੀਂ? ਜੋਤ ਕਹਿੰਦੀ, ਹਾਂਜੀ ਮਿਲਣਾ ਏ। ਇਹ ਸੁਣ ਕੇ ਰਣਦੀਪ ਤੋਂ ਚਾਅ ਨਾ ਚੁੱਕਿਆ ਜਾਵੇ। ਉਸਨੇ ਖੂਬ ਤਿਆਰੀ ਕੀਤੀ ਅਤੇ ਸੰਗਰੂਰ ਉਸਨੂੰ ਮਿਲਣ ਲਈ ਪਹੁੰਚ ਗਿਆ। ਉਸਨੇ ਰਸਤੇ ਵਿੱਚੋਂ ਇੱਕ ਲਾਲ ਗੁਲਾਬਾਂ ਦਾ ਗੁਲਦਸਤਾ ਲੈ ਲਿਆ ਤੇ ਇੱਕ ਚਾਂਦੀ ਦੀ ਅੰਗੂਠੀ ਵੀ ਲੈ ਲਈ। ਪਹਿਲਾਂ ਤੋਂ ਹੀ ਚੁਣੇ ਹੋਏ ਹੋਟਲ ਪਹੁੰਚਦੇ ਹੋਏ ਉਸਨੇ ਹੋਟਲ ਵਾਲਿਆਂ ਨੂੰ ਕਹਿ ਕੇ ਇੱਕ ਟੇਬਲ ਸਪੈਸ਼ਲ ਤਿਆਰ ਕਰਵਾਇਆ। ਉਸਨੇ ਇੱਕ ਸਪੈਸ਼ਲ ਕੇਕ ਵੀ ਆਰਡਰ ਕਰ ਦਿੱਤਾ। ਕੇਕ ਆਉਣ ਤੇ ਉਸ ਨੂੰ ਸਜਾਏ ਗਏ ਟੇਬਲ ਤੇ ਰੱਖਿਆ ਗਿਆ। ਜਦੋਂ ਉਹ ਆਈ ਤਾਂ ਉਸਨੇ ਰਣਦੀਪ ਦਾ ਦਿੱਤਾ ਹੋਇਆ ਉਹੀ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ। ਉਧਰ ਰਣਦੀਪ ਵੀ ਘੱਟ ਨਹੀਂ ਸੀ ਲੱਗ ਰਿਹਾ। ਉਸਨੇ ਵੀ ਉਹੀ ਸੂਟ ਤੇ ਉਹੀ ਲਾਲ ਪੱਗ ਬੰਨ੍ਹ ਕੇ ਉਸ ਨਾਲ ਪੂਰੀ ਮੈਚਿੰਗ ਕੀਤੀ ਸੀ, ਜਿਹੜਾ ਸੂਟ ਉਸ ਲਈ ਜੋਤ ਨੇ ਹੀ ਚੁਣਿਆ ਸੀ। ਪਹਿਲਾਂ ਉਸਨੇ ਜੋਤ ਨੂੰ ਅੰਗੂਠੀ ਪਹਿਨਾਈ। ਉਸ ਸਮੇਂ ਜੋਤ ਦੀ ਭੈਣ ਵੀ ਉਹਦੇ ਨਾਲ ਹੀ ਸੀ। ਉਹ ਵੀ ਇਹ ਸਭ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ। ਜੋਤ ਵੀ ਰਣਦੀਪ ਲਈ ਇੱਕ ਘੜੀ ਗਿਫਟ ਵਜੋਂ ਲੈ ਕੇ ਆਈ ਸੀ।
ਉਹਨਾਂ ਨੇ ਪਹਿਲਾਂ ਕੌਫੀ ਪੀਤੀ, ਫਿਰ ਬਾਅਦ 'ਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਅਤੇ ਫੋਨਾਂ ਵਿੱਚ ਹੀ ਬਹੁਤ ਸਾਰੀਆਂ ਫੋਟੋਆਂ ਵੀ ਕੀਤੀਆਂ। ਰਣਦੀਪ ਨੇ ਪਹਿਲੀ ਵਾਰ ਜੋਤ ਦਾ ਹੱਥ ਫੜਿਆ ਸੀ। ਕਾਫੀ ਦੇਰ ਤੱਕ ਹੱਥ ਫੜ ਕੇ ਰੱਖਣ ਤੋਂ ਬਾਅਦ ਦੋਵਾਂ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਇੱਕ ਦੂਜੇ ਦੀਆਂ ਬਾਹਾਂ ਵਿੱਚ ਪਹੁੰਚ ਗਏ। ਦੋਵਾਂ ਨੂੰ ਆਪਣੇ ਆਪ ਦੀ ਹੋਸ਼ ਨਾ ਰਹੀ। ਕਾਫੀ ਦੇਰ ਤੱਕ ਦੋਵੇਂ ਇੱਕ ਦੂਜੇ ਦੀਆਂ ਅੱਖਾਂ ਵਿੱਚ ਅੱਖਾਂ ਪਾਈ ਇੱਕ ਦੂਜੇ ਨਾਲ ਖੋ ਰਹੇ। ਫਿਰ ਉਹ ਬੋਲਿਆ, ਮੈਂ ਬਹੁਤ ਜਿੱਦੀ ਹਾਂ, ਜੇ ਮੇਰੀ ਹਾਂ ਏ ਤਾਂ ਬਸ, ਜੇ ਕਰਨਾ ਏ ਨਾ ਕਰਨਾ ਇਹ ਫਿਰ ਚਾਹੇ ਜੋ ਮਰਜ਼ੀ ਹੋਵੇ, ਤੁਸੀਂ ਫਿਕਰ ਨਹੀਂ ਕਰਨੀ, ਮੈਂ ਹੈਗਾ ਏ। ਉਸ ਤੋਂ ਬਾਅਦ ਉਹ ਕਾਫੀ ਸਮਾਂ ਗੱਲਾਂ ਕਰਦੇ ਰਹੇ। ਜਦੋਂ ਜਾਣ ਲੱਗੇ ਤਾਂ ਦੋਵਾਂ ਦਾ ਜਾਣ ਨੂੰ ਦਿਲ ਨਾ ਕਰੇ, ਪਰ ਘਰ ਜਾਣਾ ਵੀ ਜ਼ਰੂਰੀ ਸੀ। ਉਸ ਰਾਤ ਦੋਵਾਂ ਨੂੰ ਨੀਂਦ ਨਾ ਆਈ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਇਹ ਕਹਾਣੀ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਕਹਾਣੀ ਹੈ।